ਪੰਜਾਬੀ ਦਾ ਇਹ ਮੁਹਾਵਰਾ ਛੱਜ ਤੇ ਬੋਲੇ ਛਾਨਣੀ ਕਿਉਂ ਬੋਲੇ ਤਾਂ ਵਰਤਿਆ ਜਾਂਦਾ ਹੈ, ਲੇਕਿਨ ਛੱਜ ਜੋ ਕਦੇ ਹਰ ਘਰ ਦੀ ਲੋੜ ਲਈ ਵਰਤਿਆ ਜਾਂਦਾ ਸੀ, ਅੱਜ ਘਰਾਂ ਤੋਂ ਅਲੋਪ ਹੋ ਗਿਆ ਹੈ। ਅੱਜ ਦੀ ਪੀੜ੍ਹੀ ਨੂੰ ਸ਼ਾਇਦ ਹੀ ਛੱਜ ਦੀ ਅਸਲ ਵਰਤੋਂ ਬਾਰੇ ਪਤਾ ਹੋਵੇਗਾ। ਲਗਭਗ ਜਿਵੇਂ ਜਿਵੇਂ ਸਮਾਂ ਬਦਲ ਰਿਹਾ ਹੈ, ਉਵੇਂ ਉਵੇਂ ਪੰਜਾਬ ਦੇ ਘਰਾਂ 'ਚ ਵਰਤੀਆਂ ਜਾਣ ਵਾਲੀਆਂ ਸਮਾਨ ਇੱਕ ਪੰਜਾਬੀ ਵਿਰਸੇ ਦਾ ਹਿੱਸਾ ਬਣਦਾ ਜਾ ਰਿਹਾ ਹੈ। ਉਹ ਛੱਜ ਜੋ ਕਦੇ ਕਣਕ ਦੀ ਵਾਢੀ ਸਮੇਂ ਮੁੱਖ ਲੋੜ ਸੀ ਅਤੇ ਕਣਕ ਦੀ ਸਫਾਈ ਕੀਤੀ ਜਾਂਦੀ ਸੀ ਅਤੇ ਹਰ ਘਰ ਦੀ ਵੀ ਇਹ ਮੁੱਖ ਲੋੜ ਸੀ, ਲੇਕਿਨ ਹੁਣ ਇਹ ਦੇਖਣ ਨੂੰ ਨਹੀਂ ਮਿਲਦਾ, ਜਿਸ ਨਾਲ ਸਿੱਧੇ ਤੌਰ ਤੇ ਇਸ ਨੂੰ ਬਣਾਉਣ ਵਾਲੇ ਪਰਿਵਾਰਕ, ਜਿਨ੍ਹਾਂ ਦਾ ਪੀੜ੍ਹੀ ਦਰ ਪੀੜ੍ਹੀ ਇਹ ਕਾਰੋਬਾਰ ਸੀ, ਉਹ ਪ੍ਰਭਾਵਿਤ ਹੋਏ ਹਨ। ਬਟਾਲਾ 'ਚ ਛੱਜ ਬਣਾਉਣ ਵਾਲੀ ਇੱਕ ਔਰਤ ਇੱਕ ਔਰਤ ਜਿਸ ਕਿੱਤੇ ਨੂੰ ਹਾਲੇ ਵੀ ਚਲਾ ਰਹੀ ਹੈ, ਦਾ ਕਹਿਣਾ ਹੈ ਕਿ ਕਦੇ ਉਹਨਾਂ ਦੇ ਘਰਾਂ ਦਾ ਸਾਰਾ ਖਰਚਾ ਅਤੇ ਕਮਾਈ ਦਾ ਸਾਧਨ ਹੀ ਇਸ ਕਿੱਤੇ ਨਾਲ ਹੀ ਅਤੇ ਪਰਿਵਾਰਕ ਦੇ ਸਾਰੇ ਛੋਟੇ ਵੱਡੇ ਛੱਜ ਬਣਾਉਂਦੇ ਸਨ ਅਤੇ ਆਰਡਰ ਵੀ ਹੁੰਦੇ ਹਨ, ਲੇਕਿਨ ਹੁਣ ਤਾਂ ਨਮਾਤਰ ਹੀ ਇਸ ਦੀ ਮੰਗ ਹੈ ਅਤੇ ਛੱਜ ਜੋ ਕਦੇ ਘਰਾਂ 'ਚ ਕਣਕ ਦੀ ਸਫਾਈ ਲਈ ਵਰਤਿਆ ਜਾਂਦਾ ਸੀ, ਹੁਣ ਮਹਿਜ ਪੁਰਾਤਨ ਵਿਰਸੇ ਨੂੰ ਦਰਸਾਉਣ ਵਾਲੀ ਵਸਤੂ ਬਣ ਕੇ ਰਹਿ ਗਿਆ ਹੈ ਅਤੇ ਹੁਣ ਤਾਂ ਮਹਿਜ ਵਿਆਹਾਂ 'ਚ ਜਾਗੋ ਵਾਲੇ ਬੋਲਿਆਂ 'ਚ ਦਾ ਹਿੱਸਾ ਹੈ। ਮਹਿਜ ਵਿਆਹਾਂ 'ਚ ਜਾਗੋ ਵਾਲੇ ਬੋਲਿਆਂ ਦਾ ਹਿੱਸਾ ਹੈ ਜਾਂ ਫਿਰ ਸਜਾਵਟ ਦਾ ਹਿੱਸਾ ਹੈ। ਅਤੇ ਅੱਜ ਵੀ ਜੋ ਔਰਤਾਂ ਇਸ ਨੂੰ ਤਿਆਰ ਕਰਦੀਆਂ ਹਨ, ਉਹਨਾਂ ਨੇ ਦੱਸਿਆ ਕਿ ਇਸ ਨੂੰ ਬਣਾਉਣ 'ਚ ਮਿਹਨਤ ਬਹੁਤ ਹੈ ਅਤੇ ਮਹਿੰਗਾਈ ਵੀ ਬਹੁਤ ਜ਼ਿਆਦਾ ਹੈ, ਲੇਕਿਨ ਨਾ ਤਾਂ ਆਰਡਰ ਉਹਨਾਂ ਨੂੰ ਹੈ ਕਿ ਉਹਨਾਂ ਦਾ ਇਹ ਰੁਜ਼- ਰੋਜ਼ਗਾਰ ਉਹਨਾਂ ਦੇ ਘਰਾਂ ਦਾ ਖਰਚਾ ਪੂਰਾ ਕਰ ਸਕੇ ਅਤੇ ਇਹੀ ਕਾਰਨ ਹੈ ਕਿ ਇਸ ਨੂੰ ਬਣਾਉਣ ਵਾਲੀ ਦੀ ਗਿਣਤੀ ਵੀ ਖਤਮ ਹੋ ਜਾ ਰਹੀ ਹੈ। ਦੇਖੋ ਲਾਈਵ ਤਸਵੀਰਾਂ News Punjab ਤੇ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਦੇ ਰਿਹਾ ਕਰੋ ਤਾਂ ਜੋ ਅਸੀਂ ਤੁਹਾਨੂੰ ਹਰ ਪਲ ਤੋਂ ਤਾਜ਼ੀਆਂ ਖਬਰਾਂ ਦਿਖਾ ਸਕੀਏ। ਦੇਖਦੇ ਰਹੋ ਪੂਰੀ ਰਿਪੋਰਟ News Punjab ਤੇ।
ਭੈਣ ਜੀ, ਕੀ ਨਾਮ ਤੁਹਾਡਾ?
ਰੀਨਾ।
ਭੈਣ ਜੀ, ਕਦੋਂ ਦਾ ਕੰਮ ਕਰਦੇ ਪਏ ਤੁਸੀਂ?
ਇਹ ਬਹੁਤ ਚਿਰ ਦਾ, ਦਾਦੇ ਪੜਦਾਦੇ ਇਹੀ ਕਰਦੇ ਰਹੇ ਵੀਰੇ।
ਕੀ ਬਣਾਉਂਦੇ ਹੋ ਤੁਸੀਂ?
ਛੱਜ।
ਪਹਿਲਾਂ ਤਾਂ ਹੁੰਦਾ ਸੀ ਵੀ ਕਣਕ ਝੋਨੇ ਵੇਲੇ ਜਦੋਂ ਹੋਣਾ ਕਣਕ ਝੋਨਾ ਤੇ ਉਦੋਂ ਇਹ ਚੱਲਣੇ, ਹੁਣ ਇਹਨਾਂ ਦਾ ਹੁਣ ਕੰਮ ਕਿੱਦਾਂ ਦਾ ਇਹਦੇ 'ਚ?
ਹਾਂਜੀ, ਇਹ ਇੱਦਾਂ ਹੀ ਹੈ, ਮਤਲਬ ਛੇ ਮਹੀਨਿਆਂ ਬਾਅਦ ਹੀ ਬਣਾਉਂਦੇ, ਜਦੋਂ ਸੀਜ਼ਨ ਆਉਂਦਾ ਕਣਕ ਦਾ, ਝੋਨੇ ਦਾ, ਉਦੋਂ ਬਣਾਈਦੇ। ਪਰ ਬਣਾਉਂਦੇ ਤੇ ਚਾਰ ਚਾਰ ਮਹੀਨੇ ਲੱਗ ਜਾਂਦੇ ਹਨ, ਜਲਦੀ ਪੀਸ ਨਹੀਂ ਇਹ ਬਣਦੇ ਹੈਗੇ। ਜੇ ਤੇ ਆਪਾਂ ਦੋ ਜਾਣੇ ਫਿਰ ਤੇ ਮਾੜਾ ਜਿਹਾ ਫਾਇਦਾ ਹੋ ਜਾਂਦਾ, ਜੇ ਇਕੱਲਾ ਨੇ ਬਣਾਉਣੇ ਉਹਨੂੰ ਤਾਂ ਚਾਰ ਪੰਜ ਮਹੀਨੇ ਲੱਗ ਜਾਂਦੇ ਬਣਾਉਂਦੇ। ਇਹ ਆ ਵੀ ਪਰ ਮਿਹਨਤ ਬੜੀ ਆ ਵੀਰੇ ਸਾਡੀ, ਇਹਦੀ ਮਿਹਨਤ ਨਹੀਂ ਪੱਲੇ ਪੈਂਦੀ।
ਪਹਿਲਾਂ ਇਹਨੂੰ ਮੁੱਲ ਲੈ ਕੇ ਆਓ, ਦੋ ਹਜ਼ਾਰ ਨੂੰ ਮਣ ਤੀਹ ਲਾਹ ਜਿਹੜੀ ਇੱਕ ਮੁੱਠਾ ਲਿਆਈਦਾ, ਉਹਦੇ ਚੋਂ ਵੀਹ ਨਿਕਲ ਗਏ, ਪੰਦਰਾਂ ਨਿਕਲਦੇ, ਵਿੱਚੋਂ ਜੀ ਕਰੇ ਤੇ ਖਰਾਬ ਨਿਕਲਦੀ ਹੈ ਤੀਹ। ਇਹ ਵੀ ਫਿਰ ਸਾਡਾ ਪੁਰਾਣਾ ਸੱਭਿਆਚਾਰ ਆ, ਅਸੀਂ ਇਹਨੂੰ ਛੱਡ ਨਹੀਂ ਸਕਦੇ ਹੈਗੇ, ਕਿਉਂ ਵਿਆਹਾਂ ਵੂਹਾਂ ਦੇ ਲੋਕੀ ਆਉਂਦੇ ਘਰੇ, ਇੱਕ ਅੱਧਾ ਗਾਹਕ ਜਾਗੋ ਤੇ ਕੋਈ ਲੋਹੇ ਨੂੰ ਲੋੜ ਆ, ਕਣਕ ਕਿਸੇ ਦੇ ਘਰੇ ਆਈ ਹੈ ਤੇ ਪੁਰਾਣੀਆਂ ਜਿਹੜੀਆਂ ਵਾ ਵੀ ਜ਼ਿਮੀਂਦਾਰਨੀਆਂ ਉਹ ਛੱਜ ਲੱਭਦੀਆਂ ਵੀ, ਤੇ ਉਹ ਛੱਜ ਨੂੰ ਚੱਲ ਇਹ ਵੀ ਕਹੀਦਾ ਵੀ ਗਾਹਕ ਨਾ ਮੁੜੇ ਵੀ ਘਰੇ ਵੀ, ਨਾਲੇ ਸਾਡਾ ਵੀ ਮਤਲਬ ਪੁਰਾਣਾ ਹੀ ਕੰਮ ਮਾਂ ਪਿਓ ਕਰਦੇ ਰਹੇ, ਅੱਗੋਂ ਦਾਦੀ ਦਾਦਾ ਕਰਦੇ, ਸਭ ਕਰਦੇ, ਅੱਗੋਂ ਅਸੀਂ ਵੀ ਉਹਨਾਂ ਵੱਲ ਵੇਖ ਵੇਖ ਕੇ ਜਾਚ ਸਿੱਖ ਲਈ ਆ ਤੇ ਚੱਲ ਅਸੀਂ ਵੀ ਕਰਦੇ ਹਾਂ। ਇਹ ਵੀ ਕੰਮ ਰੋਜੀ ਸਾਡੀ ਰੋਟੀ ਘਰ ਦੀ, ਥੋੜ੍ਹਾ ਕਰ ਲਈਏ ਜ਼ਿਆਦਾ ਕਰ ਲਈਏ, ਪਰ ਇਹ ਹੈ ਵੀ ਕਹੀਦਾ ਵੀ ਚੱਲ ਆਪਣਾ ਸੱਭਿਆਚਾਰ ਵੀ ਅਸੀਂ ਇਹਨੂੰ ਛੱਡੀਏ ਨਾ ਗਾੜੀ।
ਦੇਖਿਆ ਜਾਏ ਤੇ ਜਾਂਚ ਕਿੱਥੋਂ ਸਿੱਖੀ ਹੈ ਮਤਲਬ ਕਿ?
ਇਹ ਜਾਚ ਆਪਣੀ ਮੰਮੀ ਕੋਲ ਸਿੱਖੀ ਆ ਮੈਂ, ਮਾਂ ਆਪਣੀ ਕੋਲ।
ਕਿਸ ਤਰ੍ਹਾਂ? ਦੇਖ ਦੇਖ ਕੇ?
ਇੱਦਾਂ ਜਿੱਦਾਂ ਇੱਦਾਂ ਮੈਂ ਬੈਠੇ ਹਾਂ ਅਤੇ ਉਹ ਉਹ ਬੈਠੇ ਆ ਅਤੇ ਮੈਂ ਲਾਗੇ ਰੋਟੀ ਪਾਣੀ ਕਰਦੀ ਪਈ ਅਤੇ ਨਿਗਾਹ ਵੀ ਥੱਲੇ ਹੱਥ ਕਰਦੀ ਆ, ਤਾਂ ਹੱਥ ਕਰਦੀ, ਉੱਥੋਂ ਜਾਚ ਸਿੱਖੀ ਆ। ਕੋਈ ਨਹੀਂ ਸੀ ਜਿਹੜੀ ਜਾਚ ਹੈਗੀ, ਉਹਨਾਂ ਨੂੰ ਪੁੱਛ ਲਿਆ ਵੀ ਉਹਨਾਂ ਨੇ ਦੱਸਿਆ ਵੀ ਆਹ ਇੱਦਾਂ ਅਤੇ ਆਹ ਇੱਦਾਂ ਕਰਨਾ ਵਾ।
ਪੀੜ੍ਹੀ ਤੋਂ ਪੀੜ੍ਹੀ ਚੱਲਦਾ ਪਿਆ ਕੰਮ?
ਹਾਂ, ਪੀੜ੍ਹੀ ਤੋਂ ਪੀੜ੍ਹੀ ਚੱਲਦਾ ਪਿਆ।
ਤੇ ਵੇਚਦੇ ਫਿਰ ਕਿਸ ਤਰ੍ਹਾਂ ਇਹਨਾਂ ਨੂੰ?
ਇਹ ਪਿੰਡਾਂ 'ਚ ਲੈ ਕੇ ਜਾਣੇ ਪੈਂਦੇ
ਕੋਈ ਆਰਡਰ ਤੇ ਹੀ ਪਾਉਂਦੇ ਫਿਰ?
ਆ। ਆਰਡਰ ਆਰਡਰ ਥੋੜ੍ਹਾ ਹੀ ਆਉਂਦਾ, ਜਿਹਨੂੰ ਲੋੜ ਆ ਉਹ ਘਰੇ ਆ ਜਾਂਦੇ ਇੱਕ ਅੱਧਾ ਪੀਸ ਲੈਣ, ਜਿੱਦਾਂ ਕਿਸੇ ਦੇ ਘਰੇ ਵਿਆਹ ਵਾ ਜ਼ਿਮੀਂਦਾਰਾਂ ਦੇ, ਉਹਨਾਂ ਨੂੰ ਜੇ ਪਤਾ ਇੱਥੇ ਬਣਦੇ ਪਏ ਛੱਜ ਤਾਂ ਉਹਨਾਂ ਨੇ ਇੱਥੇ ਲੈ ਆਉਣੇ ਆ। ਅਤੇ ਜਿਹਨੇ ਜੇ ਦੁਕਾਨਦਾਰ ਨੂੰ ਅਜੇ ਉਹਨੂੰ ਲੋੜ ਆ ਅਤੇ ਉਹ ਦਸ ਵੀਹ ਰੁਪਈਆਂ ਦਾ ਔਡਰ ਦੇ ਦਿੰਦਾ, ਵੀਹਾਂ ਪੀਸਾਂ ਦਾ, ਤੀਹਾਂ ਦਾ, ਇੱਦਾਂ ਬਣ ਜਾਂਦੇ ਛੱਜ।
ਦੇਖਿਆ ਜਾਏ ਤੇ ਅੱਜ ਕੱਲ੍ਹ ਤੇ ਜਨਾਨੀਆਂ ਕ- ਛਾਂਟਦੀਆਂ ਵੀ ਨਹੀਂ ਕਣਕ ਝੋਨਾ।
ਨਾ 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 ਨਾ, ਉਹ ਛਾਂਟਦੀਆਂ ਨਹੀਂ, ਉਹੀ ਤੁਹਾਡਾ ਕੰਮ ਘੱਟ ਹੋਇਆ ਵਾ ਵੀ ਤਾਂ ਹੀ ਥੋੜ੍ਹਾ ਮਾਲ ਬਣਾਈਦਾ, ਨਹੀਂ ਤਾਂ ਸਾਰਾ ਮੁਹੱਲਾ ਬਣਾਉਂਦਾ ਸੀ, ਘਰ ਸਾਰੇ ਬਣਾਉਂਦੇ ਸੀ ਸਾਡੇ ਛੱਜ। ਇਹ ਆ ਵੀ ਅਸੀਂ ਛੱਡਦੇ ਨਹੀਂ ਪਏ, ਅਸੀਂ ਆਖਿਆ ਚੱਲ ਜ਼ਿਆਦਾ ਨਹੀਂ ਤਾਂ ਥੋੜ੍ਹਾ ਥੋੜ੍ਹਾ ਸਾਡਾ ਜਿਹੜਾ ਮਾਂ ਪਿਓ ਦਾ ਕੰਮ ਅਸੀਂ ਕਰਨਾ ਹੀ ਆ, ਨਿਸ਼ਾਨੀ ਰੱਖੀ ਉਹਨਾਂ ਦੀ, ਨਹੀਂ ਤਾਂ ਸਾਰੇ ਛੱਡ ਗਏ ਆ ਵੀ। ਸਾਨੂੰ ਸਗੋਂ ਕਹਿੰਦੇ ਆ ਲਾਗੇ ਲਾਗੇ ਗੁਆਂਢੀ ਵੀ ਤੁਸੀਂ ਕਹਿ ਦਿੰਦੇ ਆ ਤਾਂ ਫਿਰ ਬਣਾਉਣ ਲੱਗ ਪੈਂਦੇ ਆ। ਅਸੀਂ ਕਹੀਦਾ ਸਾਡੀ ਰੋਟੀ ਰੋ ਰੋਜੀ ਆ ਵੀ ਤਾਂ ਨਹੀਂ ਅਸੀਂ ਛੱਡੀ ਦਾ ਕੰਮ ਇਹ।
ਇੱਕ ਵਿਰਸੇ ਨਾਲ ਜੁੜਿਆ ਦਾ ਕੰਮ ਹੈ ਆਪਣਾ।
ਵਿਰਸਾ ਹੀ ਆ, ਹਾਂਜੀ, ਇਹੀ ਸਮਝੋ ਵਿਰਸਾ। ਹੁਣ ਜਿੱਦਾਂ ਵਿਆਹਾਂ ਸ਼ਾਦੀਆਂ 'ਤੇ ਜਾਗੋ ਕੱਢਣੀ ਆ, ਉਹਨਾਂ ਨੂੰ ਲੋੜ ਪੈਂਦੀ ਪੈਂਦੀ ਆ ਵੀ। ਪਹਿਲਾਂ ਤਾਂ ਪਤਾ ਨਹੀਂ ਵੀ ਪੁਰਾਣਿਆਂ 'ਚ ਕੱਢਦੇ ਤੇ ਨਹੀਂ, ਹੁਣ ਇਹ ਜ਼ਿਆਦਾ ਮਸ਼ਹੂਰ ਆ ਛੱਜ, ਇਹ ਜਾਗੋ ਵਿੱਚ ਚੱਲਦਾ ਹੀ ਚੱਲਦਾ ਵਾ।
ਪਹਿਲਾਂ ਵੀ ਜਾਗੋ 'ਚ ਜਾਂਦੇ ਸੀ ਪਿਛਲੇ ਜ਼ਮਾਨੇ ਪਹਿਲਾਂ ਜਦੋਂ ਤੁਸੀਂ?
ਪਹਿਲਾਂ ਵੀ ਜਾਂਦੇ ਸੀ, ਪਹਿਲਾਂ ਤਾਂ ਸਗੋਂ ਜਦੋਂ ਮਹਿੰਗਾਈ ਘੱਟ ਸੀ ਸਾਨੂੰ ਉਦੋਂ ਫਾਇਦਾ ਸੀ, ਹੁਣ ਸਾਨੂੰ ਇਹ ਫਾਇਦਾ ਇਹਦੇ 'ਚ ਸਾਡੇ ਕੋਲ ਬਚ ਬਚਦਾ ਨਹੀਂ। ਦੋ ਰੁਪਏ ਦਾ ਛੱਜ ਦਿੰਦੇ ਰਹੇ, ਰੁਪਏ ਦਾ ਛੱਜ, ਦੋ ਰੁਪਏ ਦਾ ਛੱਜ, ਅਤੇ ਹੁਣ ਤੁਸੀਂ ਹਿਸਾਬ ਲਾ ਲਓ ਕਿੱਥੇ ਪਹੁੰਚ ਗਏ ਆ ਵੀ।
ਉਦੋਂ ਲਾਗਤ ਵੀ ਉਸ ਹਿਸਾਬ ਨਾਲ ਕਰਦੇ ਹੋਣੇ।
ਹਾਂ, ਦਿਹਾੜੀ ਇਹ 'ਚ ਕਿੱਦਾਂ ਪੰਜ ਪੀਸ ਚਾਰ ਪੀਸ ਲੱਗਣੇ ਅਤੇ ਜਿੱਦਾਂ ਵੀਹ ਰੁਪਏ ਲਿਆਂਦੇ ਵੱਟ ਕੇ, ਉਹਦੇ 'ਚ ਘਰ ਦਾ ਗੁਜ਼ਾਰਾ ਸਾਰਾ ਕੁਛ। ਉਦੋਂ ਟੱਬਰ ਜ਼ਿਆਦਾ ਹੁੰਦੇ ਸੀ, ਹੁਣ ਅੱਜ ਕੱਲ੍ਹ ਟੱਬਰ ਨਹੀਂ। ਉਦੋਂ ਟੱਬਰ ਬਹੁਤ ਹੁੰਦੇ ਸੀ, ਇੱਕੋ ਘਰ 'ਚ ਖਾਣਾ ਪੀਣਾ, ਸੱਸ ਸਹੁਰਾ, ਮਾਂ ਪਿਓ, ਦੇਰ ਨਨਾਣਾ, ਇੱਦਾਂ ਹੁੰਦਾ ਸੀ ਕੰਮ ਕਾਰ। ਹੁਣ ਤਾਂ ਇੱਕ ਘਰੇ ਪ੍ਰਾਹੁਣਾ ਆ ਜਾਏ ਤਾਂ ਕਹੇ ਇਹਨੂੰ ਰੋਟੀ ਕਿੱਦਾਂ ਖਵਾਉਣੀ ਆ।
ਉਦੋਂ ਹੱਥੋਂ ਹੱਥੀਂ ਬਣ ਵੀ ਜਾਂਦਾ ਸੀ ਸਾਰਾ ਪਰਿਵਾਰ ਲੱਗ ਕੇ ਨਾਲ।
ਹਾਂ, ਇਹ ਆ ਵੀ ਕੋਈ ਪ੍ਰਾਹੁਣਾ ਆਇਆ ਤਾਂ ਉਹਨੇ ਨਾਲ ਲੱਗ ਜਾਣਾ ਵਾ, ਜੇ ਕੋਈ ਕਿਸੇ ਨੂੰ ਕਹਿ ਕੇ ਵੀ ਅੱਜ ਮੇਰੇ ਨਾਲ ਦਿਹਾੜੀ ਲਵਾ ਦੇ, ਦੋ ਚਾਰ ਪੀਸ ਬਣਾਉਣੇ ਕਰ ਦਿੰਦੇ। ਅੱਜ ਕੱਲ੍ਹ ਨਹੀਂ ਉਹ ਸਮਾਂ ਰਿਹਾ।
ਅੱਜ ਕੱਲ੍ਹ ਇਕੱਲੇ ਕਰਦੇ ਤੁਸੀਂ?
ਇਕੱਲੇ ਹੀ ਕਰਦੇ, ਕੋਈ ਬਹਿੰਦਾ ਨਹੀਂ ਲਾਗੇ ਆਣ ਕੇ ਕੰਮ ਨਾ ਕਰਾਉਣਾ ਪੈ ਜੇ, ਇਹ ਹਿਸਾਬ।
ਪਰਿਵਾਰ 'ਚ ਫਿਰ ਕੌਣ ਕੌਣ ਹੱਥ ਬਣਾਉਂਦਾ ਇਹਦੇ ਵਿੱਚ?
ਇਹ ਮੇਰੇ ਘਰ ਵਾਲਾ ਤੇ ਮੈਂ ਹੀ ਕਰਦੇ ਦੋਨੇ। ਤੇ ਆ ਮੇਰੀ ਬੀਬੀ ਸੱਸ ਆਈ ਸੀ, ਮਾੜਾ ਮੋਟਾ ਉਹ ਕਰਾ ਜਾਂਦੀ ਬੀਬੀ ਮੇਰੀ। ਉਹ ਆਹ ਕੱਢ ਕੇ ਗਈ ਬਾਂਸ।